ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਜੋ ਅੱਜ ਆਪਾਂ ਤੁਹਾਨੂੰ ਸਤਲੁਜ ਦਰਿਆ ਦੇ ਸ਼ਾਮ ਦੇ ਟਾਈਮ ਦੀ ਅਪਡੇਟ ਦਿਖਾਉਣ ਲੱਗੇ ਹਾਂ ਵੀ ਇਸ ਟਾਈਮ ਸਤਲੁਜ ਦੇ ਵਿੱਚ ਕਿੰਨਾ ਕੁ ਪਾਣੀ ਹੈਗਾ। ਅਜੇ ਤੱਕ ਵੀ ਸੱਜਣੋ ਜਿੰਨਾ ਪਾਣੀ ਅੱਗੇ ਸੀਗਾ, ਓਨਾ ਹੀ ਬਿਲਕੁਲ ਪਾਣੀ ਅਜੇ ਵੀ ਚੱਲਦਾ ਪਿਆ। ਬਿਲਕੁਲ ਵੀ ਜਿਹੜੀਆਂ ਫਸਲਾਂ ਡੁੱਬੀਆਂ ਹੋਈਆਂ ਨੇ, ਬਿਲਕੁਲ ਵੀ ਦਿਖਦੀਆਂ ਨਹੀਂ ਪਈਆਂ, ਦੇਖ ਸਕਦੇ ਜੀ ਸਾਹਮਣੇ ਤੁਸੀਂ। ਓਨਾ ਪਾਣੀ ਬਿਲਕੁਲ 3-4 ਦਿਨ ਤੋਂ ਲਗਾਤਾਰ ਇੰਨਾ ਪਾਣੀ ਚੱਲ ਰਿਹਾ, ਠੀਕ ਹੈ। ਅਜੇ ਵੀ ਬਿਲਕੁਲ ਪਾਣੀ ਘਟਿਆ ਨਹੀਂ ਗਾ ਭੋਰਾ ਜਿੰਨਾ ਵੀ। ਤੇ ਜਿੰਨੀਆਂ ਵੀ ਨੀਵੀਂ ਥਾਂ ਤੇ ਫਸਲਾਂ ਨੇ, ਸਾਰੀਆਂ ਡੁੱਬ ਚੁੱਕੀਆਂ ਨੇ। ਇਹਨਾਂ ਵੱਲ ਜ਼ਰੂਰ ਗੌਰ ਕਰਨੀ ਚਾਹੀਦੀ ਸਰਕਾਰ ਨੂੰ, ਠੀਕ ਹੈ। ਤੇ ਇਸ ਤੋਂ ਅੱਗੇ ਮੰਨ ਲਓ ਜਿਹੜਾ ਬੰਨ੍ਹ ਵਾ, ਇਹਦੀ ਵੀ ਜ਼ਰੂਰ ਸਰਕਾਰ ਨੂੰ ਧਿਆਨ ਕਰਨਾ ਚਾਹੀਦਾ ਵੀ ਜੇ ਕੱਲ੍ਹ ਨੂੰ ਕਿਤੇ ਵੀ ਕੋਈ ਇਹਨੂੰ ਜ਼ਰੂਰਤ ਹੈ ਮਿੱਟੀ ਪਾਣੀ ਦੀ, ਤੇ ਇਹ ਟਾਈਮ ਰਹਿੰਦਿਆਂ ਇਹਦੀ ਮੰਨ ਲਓ ਨਿਗਰਾਨੀ ਕਰਕੇ ਮਿੱਟੀ ਪਾਣੀ ਪਾਇਆ ਜਾਵੇ। ਤੇ ਨਾਲ ਦੀ ਨਾਲ ਜਿਹੜੇ ਏਰੀਆ ਦੇ ਵਿੱਚ ਜਿਹੜੇ ਪਿੰਡ ਦਰਿਆ ਦੇ ਅੰਦਰਲੀ ਸਾਈਡ ਬੈਠੇ ਹੋਏ ਨੇ, ਸਤਲੁਜ ਦਰਿਆ ਦੇ ਬੰਨ੍ਹ ਤੋਂ ਅੰਦਰਲੀ ਸਾਈਡ ਪਿੰਡ ਬੈਠੇ ਨੇ, ਮੰਦਰ ਸੰਘੇੜਾ, ਜਿਵੇਂ ਸ਼ੇਰੇ ਵਾਲਾ, ਐਵੇਂ ਦੇ ਪਿੰਡ ਜਿਹੜੇ ਵਿੱਚ ਬੈਠੇ ਹੋਏ ਨੇ ਦਰਿਆ ਦੇ ਅੰਦਰਲੀ ਸਾਈਡ ਬੰਨ੍ਹ ਤੋਂ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਫਸਲਾਂ ਤਾਂ ਡੁੱਬੀਆਂ ਹੀ ਡੁੱਬੀਆਂ ਨੇ, ਉਹਨਾਂ ਦੇ ਘਰ ਵੀ ਮੰਨ ਲਓ ਜਿਹੜਾ ਘਰਾਂ ਤੱਕ ਪਾਣੀ ਪਹੁੰਚ ਗਿਆ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਉਹਨਾਂ ਦੇ, ਠੀਕ ਹੈ। ਤੇ ਉਹਨਾਂ ਵੱਲ ਵੀ ਵੱਧ ਤੋਂ ਵੱਧ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਉਹਨਾਂ ਤੱਕ ਜੋ ਮਦਦ ਦੀ ਉਹਨਾਂ ਨੂੰ ਲੋੜ ਹੈ, ਉਹਨਾਂ ਤੱਕ ਬਣਦੀ ਮਦਦ ਜ਼ਰੂਰ ਪਹੁੰਚਣੀ ਚਾਹੀਦੀ ਹੈ। ਇਸ ਲਈ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਸਰਕਾਰਾਂ ਤੱਕ ਜ਼ਰੂਰ ਭੇਜੋ, ਤਾਂ ਜੋ ਆਪਣੇ ਜਿਹੜੇ ਭਰਾਵਾਂ ਦਾ ਮੰਨ ਲਓ ਨੁਕਸਾਨ ਹੋਇਆ, ਜਿੱਥੇ ਜ਼ਿਆਦਾ ਪਾਣੀ ਆ ਚੁੱਕਾ, ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਉੱਥੇ ਸਰਕਾਰ ਵੱਧ ਤੋਂ ਵੱਧ ਮੰਨ ਲਓ ਆਪਣੀਆਂ ਟੀਮਾਂ ਭੇਜ ਕੇ ਤੇ ਉਹਨਾਂ ਦੀ ਹੈਲਪ ਕਰੇ। ਤੇ ਨਾਲ ਦੀ ਨਾਲ ਸੱਜਣੋ, ਆਪਾਂ ਨੂੰ ਵੀ ਪਿੰਡਾਂ 'ਚ ਉੱਠ ਕੇ ਅੱਗੇ ਆਉਣਾ ਚਾਹੀਦਾ। ਜਿਹੜੇ ਪੰਜਾਬ ਦੇ ਵਿੱਚ ਜਿਹੜੇ ਏਰੀਆ ਦੇ ਵਿੱਚ ਹੜ੍ਹ ਆਏ ਹੋਏ ਨੇ, ਪਾਣੀ ਆਇਆ ਹੋਇਆ, ਉੱਥੇ ਨਾਲ ਦੀ ਨਾਲ ਪੰਜਾਬੀਓ ਆਪਾਂ ਨੂੰ ਵੀ ਮੰਨ ਲਓ ਉੱਥੇ ਜਾ ਕੇ ਮਦਦ ਲੈ ਕੇ ਜ਼ਰੂਰ ਪਹੁੰਚਣਾ ਚਾਹੀਦਾ, ਕਿਉਂਕਿ ਜਿੰਨਾ ਵੀ ਕੋਈ ਹੋ ਸਕਦਾ, ਕੋਈ ਤੂੜੀ ਲੈ ਕੇ ਜਾਂ ਕੋਈ ਦਾਣਾ ਲੈ ਕੇ, ਚਾਹੇ ਕੋਈ ਸੌਦਾ ਲੈ ਕੇ, ਜਿੰਨੀ ਵੀ ਕਿਸੇ ਦੇ ਵਿੱਚ ਕੋਈ ਗੁੰਜਾਇਸ਼ ਹੈ, ਜਿੰਨੇ ਵੀ ਪਿੰਡਾਂ ਦੇ ਵਿੱਚੋਂ ਆਪਾਂ ਕੋਈ ਸਮਾਨ ਇਕੱਠਾ ਕਰਕੇ ਪਹੁੰਚ ਸਕਨੇ ਆਂ, ਵੱਧ ਤੋਂ ਵੱਧ ਮੇਰੇ ਭਰਾ ਜ਼ਰੂਰ ਪਹੁੰਚੋ। ਤੇ ਨਾਲ ਦੀ ਨਾਲ ਵੀਡੀਓ ਅੱਗੇ ਸ਼ੇਅਰ ਕਰਨ ਨਾਲ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਸਮਾਜ ਸੇਵੀ ਲੋਕਾਂ ਤੱਕ ਆਪਣੀ ਵੀਡੀਓ ਪਹੁੰਚੇ ਤੇ ਜਿੱਥੇ ਜਿੱਥੇ ਵੀ ਪਾਣੀ ਆਇਆ ਹੋਇਆ, ਉੱਥੋਂ ਤੱਕ ਸੇਵਾ ਜ਼ਰੂਰ ਪਹੁੰਚਦੀ ਹੋਵੇ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।